ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਬਹੁਤ ਵਧੀਆ ਕੰਪੋਜੀਸ਼ਨ ਹੈ, ਨਵੀਂ ਕੰਪੋਜੀਸ਼ਨ ਹੈ, ਤੁਹਾਡੀ ਆਪਣੀ ਕੰਪੋਜੀਸ਼ਨ ਹੋਵੇਗੀ ਜੀ। ਅੱਜ ਆਪਾਂ ਇਹ ਸ਼ਬਦ ਮੰਦਰ ਸਪਤਕ ਦੇ ਪੰਜਵੇਂ ਕਾਲ ਤੋਂ ਮੇਰੀਆਂ ਭੈਣਾਂ ਤੇ ਬੱਚਿਆਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਇਸ ਸ਼ਬਦ ਦੀ ਤਾਲ ਕਹਿਰਵਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਕੋਮਲ, ਮਾ ਪਾ ਧਾ ਤੇ ਨੀ ਕੋਮਲ। ਇਹ ਇਸ ਸ਼ਬਦ ਅੰਦਰ ਸਵਰਾਂ ਲੱਗਣਗੀਆਂ ਜੀ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਅੰਤਰੇ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਸੋ ਗੁਰ ਪਹਿ ਅਰਦਾਸ ਕਰ, ਸੋ ਗੁਰ ਪਹਿ ਅਰਦਾਸ ਕਰ, ਸੋ ਗੁਰ ਪਹਿ ਅਰਦਾਸ ਕਰ, ਸੋ ਗੁਰ ਪਹਿ ਅਰਦਾਸ ਕਰ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ, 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 ਸੋ ਗੁਰ ਪਹਿ ਅਰਦਾਸ ਕਰ। ਛੋਡ ਸਿਆਣਪ ਸਗਲ ਮਨ ਤਨ ਅਰਪ ਧਰ, ਛੋਡ ਸਿਆਣਪ ਸਗਲ ਮਨ ਤਨ ਅਰਪ ਧਰ। ਪੂਜੋ ਗੁਰ ਕੇ ਪੈਰ, ਦੁਰਮਤ ਜਾਏ ਜਰ। ਪੂਜੋ ਗੁਰ ਕੇ ਪੈਰ, ਪੂਜੋ ਗੁਰ ਕੇ ਪੈਰ, ਦੁਰਮਤ ਜਾਏ ਜਰ, ਦੁਰਮਤ ਜਾਏ ਜਰ। ਸੋ ਗੁਰ ਪਹਿ ਅਰਦਾਸ ਕਰ, ਸੋ ਗੁਰ ਪਹਿ ਅਰਦਾਸ ਕਰ। ਸਾਧ ਜਨਾ ਕੈ ਸੰਗ, ਭਵਜਲ ਬਿਖਮ ਤਰ। ਸੇਵੋ ਸਤਿਗੁਰ ਸੇਵ, ਅਗੈ ਨ ਮਰਹੁ ਡਰ। ਸੇਵੋ ਸਤਿਗੁਰ ਦੇਵ, ਅਗੈ ਨ ਮਰਹੁ ਡਰ। ਸੇਵੋ ਸਤਿਗੁਰ ਦੇਵ, ਸੇਵੋ ਸਤਿਗੁਰ ਦੇਵ, ਅਗੈ ਨ ਮਰਹੁ ਡਰ, ਅਗੈ ਨ ਮਰਹੁ ਡਰ। ਸੋ ਗੁਰ ਪਹਿ ਅਰਦਾਸ ਕਰ, ਸੋ ਗੁਰ ਪਹਿ ਅਰਦਾਸ ਕਰ। ਖਿਨ ਮਹਿ ਕਰੇ ਨਿਹਾਲ, ਊਣੇ ਸੁਬਰ ਪਰ। ਮਨ ਕੋ ਹੋਏ ਸੰਤੋਖ, ਧਿਆਈਐ ਸਦਾ ਹਰ। ਮਨ ਕੋ ਹੋਏ ਸੰਤੋਖ, ਧਿਆਈਐ ਸਦਾ ਹਰ। ਸੋ ਲਗਾ ਸਤਿਗੁਰ ਸੇਵ, ਸੋ ਲਗਾ ਸਤਿਗੁਰ ਸੇਵ, ਜਾ ਕੋ ਕਰਮ ਧੁਰ, ਜਾ ਕੋ ਕਰਮ ਧੁਰ। ਸੋ ਗੁਰ ਪਹਿ ਅਰਦਾਸ ਕਰ, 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 ਸੋ ਗੁਰ ਪਹਿ ਅਰਦਾਸ ਕਰ।
ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਿੱਖਦੇ ਹਾਂ ਜੀ। ਸੋ ਗੁਰ ਪਹਿ ਅਰਦਾਸ ਕਰ, ਸੋ ਗੁਰ ਪਹਿ ਅਰਦਾਸ ਕਰ, ਸੋ ਗੁਰ ਪਹਿ ਅਰਦਾਸ ਕਰ। ਸਰਗਮ ਸਾ ਨੀ ਨੀ ਰੇ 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 ਗਾ ਰੇ ਗਾ ਸਾ ਨੀ ਪਾ ਨੀ ਸਾ ਸਾ ਸਾ। ਸੋ ਗੁਰ ਪਹਿ ਅਰਦਾਸ ਕਰ, ਸੋ ਗੁਰ ਪਹਿ ਅਰਦਾਸ ਕਰ। ਗਾ ਸਾ ਨੀ ਪਾ ਗਾ ਸਾ ਨੀ ਪਾ ਨੀ ਸਾ ਸਾ ਸਾ। ਸੋ ਗੁਰ ਪਹਿ ਅਰਦਾਸ ਕਰ, ਗਾ ਸਾ ਨੀ ਪਾ ਨੀ ਸਾ ਸਾ ਸਾ। ਅਗਲੀ ਲਾਈਨ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਜੀ ਕੀ ਬਿਰਥਾ ਹੋਏ ਪਾ ਪਾ ਮ ਗਾ ਗਾ ਮ ਧਾ ਧਾ ਧਾ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਸੋ ਗੁਰ ਦਾ ਸਾ ਨੀ ਪਾ ਗਾ ਮ ਪਾ ਪਾ ਪਾ। ਅਗਲੀ ਲਾਈਨ। ਸੋ ਗੁਰ ਪਹਿ ਅਰਦਾਸ ਕਰ, ਸੋ ਗੁਰ ਪਹਿ ਅਰਦਾਸ ਕਰ। ਪਾ ਮਾ ਗਾ ਰੇ ਗਾ ਸਾ ਸਾ। ਸੋ ਗੁਰ ਪਹਿ ਅਰਦਾਸ ਕਰ। ਇਹ ਅਸਥਾਈ ਹੈ ਸਰਗਮ ਦੇ ਨਾਲ। ਹੁਣ ਆਪਾਂ ਅੰਤਰਾ ਸਿੱਖਦੇ ਹਾਂ ਜੀ। ਪਹਿਲਾ ਅੰਤਰਾ। ਛੋਡ ਸਿਆਣਪ ਸਗਲ, ਛੋਡ ਸਿਆਣਪ ਪਾ ਪਾ ਨੀ ਪਾ ਨੀ ਨੀ ਸਾ ਸਾ। ਛੋਡ ਸਿਆਣਪ ਸਗਲ ਪਾ ਪਾ ਨੀ ਪਾ ਨੀ ਨੀ ਸਾ ਸਾ ਨੀ। ਛੋਡ ਸਿਆਣਪ ਸਗਲ ਮਨ ਤਨ ਅਰਪ ਧਰ, ਮਨ ਤਨ ਨੀ ਰੇ ਰੇ ਸਾ, ਮਨ ਤਨ ਅਰਪ ਧਰ, ਨੀ ਰੇ ਰੇ ਨੀ, ਮਨ ਤਨ ਨੀ ਰੇ ਰੇ ਸਾ ਨੀ ਪਾ ਨੀ ਨੀ ਸਾ ਸਾ, ਮਨ ਤਨ ਅਰਪ ਧਰ।
ਅਗਲੀ ਲਾਈਨ,
ਪੂਜੋ ਗੁਰ ਕੇ ਪੈਰ, ਦੁਰਮਤ ਜਾਏ ਜਰ।
ਸਰਗਮ ਉਹੀ ਆ ਜਾਏਗੀ ਜੀ। ਅਗਲੀ ਲਾਈਨ,
ਪੂਜੋ ਗੁਰ ਕੇ ਪੈਰ, ਪੂਜੋ ਗੁਰ ਕੇ ਪੈਰ, ਪਾ ਸਾ ਸਾ ਨੀ ਦਾ ਪਾ, ਪੂਜੋ ਗੁਰ ਕੇ ਪੈਰ, ਪਾ ਪਾ ਸਾ ਸਾ ਨੀ ਨੀ ਦਾ ਦਾ, ਪੂਜੋ ਗੁਰ ਕੇ ਪੈਰ, ਦੁਰਮਤ ਜਾਏ ਜਰ, ਦੁਰਮਤ ਜਾਏ ਜਰ, ਦੁਰਮਤ ਜਾਏ, ਪਾ ਪਾ ਮ ਗਾ ਰੇ ਗਾ ਸਾ ਸਾ, ਦੁਰਮਤ ਜਾਏ ਜਰ। ਸੋ ਗੁਰ ਪਹਿ ਅਰਦਾਸ ਕਰ।
ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਜਿਹੜੇ ਬਾਕੀ ਅੰਤਰੇ ਰਹਿ ਗਏ ਹਨ ਉਹ ਆਪਾਂ ਸਲੋ ਸਲੋ ਸੁਰਾਂ ਤੇ ਸਿੱਖਦੇ ਹਾਂ ਜੀ।
ਸਾਧ ਜਨਾ ਕੈ ਸੰਗ ਭਵਜਲ ਬਿਖਮ ਤਰ, ਸੇਵੋ ਸਤਿਗੁਰ ਸੇਵ, ਸੇਵੋ ਸਤਿਗੁਰ ਦੇਵ, ਅਗੈ ਨ ਮਰਹੁ ਡਰ।
ਨੈਕਸਟ ਅੰਤਰਾ, ਲਾਸਟ ਅੰਤਰਾ।
ਖਿਨ ਮਹਿ ਕਰੇ ਨਿਹਾਲ, ਊਣੇ ਸੁਬਰ ਭਰ, ਮਨ ਕੋ ਹੋਏ ਸੰਤੋਖ, ਧਿਆਈਐ ਸਦਾ ਹਰ। ਸੋ ਲਗਾ ਸਤਿਗੁਰ ਸੇਵ, ਜਾ ਕੋ ਕਰਮ ਧੁਰ, ਸੋ ਗੁਰ ਪਹਿ ਅਰਦਾਸ ਕਰ, ਸੋ ਗੁਰ ਪਹਿ ਅਰਦਾਸ ਕਰ।
ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਇਆ, ਆਪ ਜੀ ਨੂੰ ਉਸੇ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਅੱਗੇ ਤੋਂ ਸਮਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।